ਕੀ ਹਾਲ ਚਾਲ ਨੇ ਮੇਰੇ ਵੀਰਾਂ ਦੇ? ਹੋਪ ਕਰਦੇ ਤੁਸੀਂ ਸਾਰੇ ਵਧੀਆ ਹੀ ਹੋਗੇ। ਤੇ ਆਪਾਂ ਫਿਰ ਆ ਗਏ ਆਪਣੇ ਬੋਰ ਵਾਲੀ ਲੋਕੇਸ਼ਨ ਤੇ। ਤੁਸੀਂ ਦੇਖ ਸਕਦੇ ਹੋ, ਕੱਲ ਸਾਈਡਾਂ ਤੋਂ ਅੱਜ ਵੈਲਡਿੰਗ ਹੋ ਰਹੀਆਂ ਨੇ ਤੇ ਵੀਰ ਹਣੀ ਲੱਗੇ ਹੋਏ ਇੱਧਰ ਆ ਤੜ, ਤੇ ਉਧਰ ਤੁਸੀਂ ਵੇਖ ਸਕਦੇ ਹੋ ਆਪਣਾ ਜੋ ਸ਼ੁਭਚਿੰਤਕ ਨੇ ਬੰਦੇ ਲੱਗੇ ਹੋਏ ਨੇ ਆਪਣੀ ਵੈਲੀ ਤੇ ਤਵੀਆਂ ਫੇਰਨ ਪੈਲੀ ਵਿੱਚ, ਖੇਤਾਂ ਵਿੱਚ। ਤੇ ਇਹਨਾਂ ਲਈ ਚਾਹ ਲੈ ਕੇ ਆਏ ਆ ਤੇ ਅੱਗ ਲਾਤੀ ਨੇ ਹੁਣ ਪਰਾਲੀ ਨੂੰ। ਤੇ ਕਰਕੇ ਇੱਥੋਂ ਨਿੱਕੇ ਮੋਟੇ ਕੰਮ ਆਪਾਂ ਮਿਲਦੇ ਆ ਤੁਹਾਨੂੰ। ਪਾਉ ਚਾਹ ਪੀ ਲਓ। ਤੇ ਅੱਜ ਵੈਲਡਿੰਗ ਦਾ ਕੰਮ ਪੂਰਾ ਹੋਊਗਾ ਤੇ ਫਿਰ ਵੈਲਡਿੰਗ ਦਾ ਕੰਮ ਪੂਰਾ ਕਰਕੇ ਤੇ ਨਾਲੇ ਖੇਤਾਂ ਨੂੰ ਇੱਕ ਸੀਨ ਲਾ ਕੇ ਦੂਜੀ ਸੀਨ ਮੈਂ ਲਾਉਣਾ, ਪਹਿਲੀ ਸੀਨ ਇਹਨਾਂ ਨੂੰ ਲਾਉਣ ਦਿੰਦੇ ਆ, ਦੂਜੀ ਸੀਨ ਮੈਂ ਆਪਦੇ ਹਿਸਾਬ ਨਾਲ ਲਾਉਂ। ਤੇ ਫਿਰ ਮਿਲਦੇ ਆ ਤੁਹਾਨੂੰ। ਹਾਂਜੀ, ਕੀ ਹਾਲ ਚਾਲ ਦੋਸਤਾਂ ਦੇ? ਇੱਕ ਤਾਂ ਨਵੀਂ ਸਵੇਰ ਵਿੱਚ ਫਿਰ ਤੋਂ ਸਵਾਗਤ ਹੈ।
ਹੁਣ ਕਹੀ ਜਾਂਦਾ ਵੀ ਆਪਣੇ ਹਿੰਦੁਸਤਾਨ ਨੂੰ ਜਹਾਜ਼ ਮਿਲ ਗਏ ਨੇ। ਉਹਨਾਂ ਆਖਿਆ ਵੀ ਜਿਹੜੀ ਮਸ਼ੀਨ ਹੈ, ਜਿੱਥੇ ਬੋਰ ਕਰਨਾ ਹੈ ਉੱਥੇ ਜਹਾਜ਼ ਰੱਖਣਾ ਹੈ, ਵੀ ਜਦੋਂ ਕਿਤੇ ਜੰਗ ਦੀ ਤਿਆਰੀ ਬਣੇ ਤੇ ਭਜਾ ਜਾਣਾ ਜਹਾਜ਼।
ਅੱਛਾ, ਸਪੈਸ਼ਲ ਸਪੈਸ਼ਲ ਬੋਰ ਵਾਲਿਆਂ ਲਈ।
ਬੰਬ ਵੀ ਵਿੱਚ ਹੀ। ਹਾਂ ਹਾਂ, ਸਪੈਸ਼ਲ ਬੋਰਾਂ ਨੂੰ ਦੇਣਾ ਹੈ ਵੀ ਮੰਨ ਲਓ ਬੰਬ ਰੱਖਣੇ ਨੇ ਵਿੱਚ ਤੇ ਉਹ ਆਪਾਂ ਆਪਦੇ ਕੋਲ ਰੱਖਣਾ, ਵੀ ਜਦੋਂ ਲੋੜ ਪਈ ਤੇ ਦਵਾ ਦਾ ਵਿੱਚ ਵਾੜ ਦੇਣਾ ਤੇ ਭਜਾ ਜਾਣਾ।
ਸੜਕਾਂ ਤੇ ਤਾਂ ਟੈਂਕ ਉਹਨਾਂ ਦੇ ਜਾਣੇ ਨੇ ਤੇ ਆਪਾਂ ਜਹਾਜ਼ ਦਾ ਜਹਾਜ਼ ਤੇ ਮਸ਼ੀਨ ਲੈ ਜਾਣੀ ਕਰਨੀ।
ਆਪਾਂ ਜਹਾਜ਼ ਰਾਹੀਂ ਉੱਪਰ ਰਹਿਣਾ। ਹਾਂ
ਠੀਕ ਹੈ ਨਾ, ਸੜਕ ਤਾਂ ਵਿਹਲੀ ਨਹੀਂ ਹੋਣੀ, ਟੈਂਕ ਹੀ ਚੱਲਦੇ ਨੇ।
ਹਾਂ, ਤੇ ਮਸ਼ੀਨ ਅਸੀਂ ਜਹਾਜ਼ ਦੇ ਉੱਤੇ ਰੱਖ ਲੈਣੀ ਹੈ
ਉਹ ਆਪਾਂ ਮੋਦੀ ਨੂੰ ਪਹਿਲੇ ਕਹਿ ਤਾ, ਸਾਨੂੰ ਪੰਜ ਸੱਤ ਜਹਾਜ਼ ਚਾਹੀਦੇ ਨੇ ਘੱਟੋ ਘੱਟ।
ਤੈਨੂੰ ਪਤਾ ਬਾਪੂ ਸਿੱਧਾ ਲੰਘ ਗਈ।
ਵੀ ਬੋਰੀਆਂ ਵਾਸਤੇ ਲੱਗ ਤੇ ਬਾਪੂ ਉੱਥੋਂ ਲੈਵੇਗਾ ਮੋੜ ਕੇ। ਬਾਪੂ ਨੂੰ ਤਾਂ ਜਹਾਜ਼ ਮਿਲ ਗਿਆ ਕਿ ਨਹੀਂ? ਵੇ ਲੈ ਨੀ ਸਿੱਧਾ ਬਾਪੂ ਲੈ ਗਿਆ ਜਹਾਜ਼।
ਕਹਿੰਦੇ ਮੁੰਡਿਆਂ ਨੂੰ ਅੱਜ ਪਾਣੀ ਤੋਂ ਤਰਸਾਇਆ ਪਿਆ।
ਤੇ ਹੋਰ ਤੇ ਜਦੋਂ ਤੂੰ ਹੁੰਨਾ ਉਹਦਾ ਪਰਵਾਹ ਨਹੀਂ ਯਾਰ।
ਮੁੰਡੇ ਪਾਣੀ ਦੇ
ਅੱਜ ਬਾਪ ਬਾਪੂ ਤੇਰਾ ਆ ਗਿਆ, ਸਾਨੂੰ ਮਾਰਤਾ ਪ- ਪਿਆਸਿਆਂ।
ਜੇ ਬਾਪ
ਉਹ ਸਾਡਾ ਚੁੱਕ ਕੇ ਟੈਂਕੀ ਚ ਲੈ ਗਿਆ ਤੇ ਮੁੜਿਆ ਘੰਟੇ ਬਾਅਦ।
ਚੱਲ ਹਾਂਜੀ ਮੁੰਡਿਓ, ਵੈਲਡਿੰਗ ਦਾ ਕੰਮ ਹੋ ਰਿਹਾ ਤੇ ਵੀਰਾਂ ਨਾਲ ਕਰਕੇ ਮਸਤੀ ਤੇ ਬਸ ਹੁਣ ਲੈ ਕੇ ਚੱਲਦੇ ਬੁਲਟ ਦਾ ਜਿਹੜਾ ਥੋੜਾ ਕੰਮ ਕੱਲ ਰਹਿੰਦਾ ਸੀ ਉਹ ਕਰਾ ਕੇ ਤੇ ਮਿਲਦੇ ਆ ਫਿਰ, ਹਨਾ ਵੀ।
ਸਹੀ ਗੱਲ।
ਹਾਂ, ਆ ਗਏ ਆਪਾਂ ਵੀਰ ਹਣਾ ਕੋਲ। ਸਤਿ ਸ੍ਰੀ ਅਕਾਲ ਬੁਲਾ ਦਈਏ।
ਸਤਿ ਸ਼੍ਰੀ ਅਕਾਲ ਭਾਜੀ, ਹੋਰ ਸੁਣਾਓ, ਠੀਕ ਠਾਕ?
ਆ ਵੀ ਆਪਣਾ ਵੀਰ। ਵਧੀਆ ਵਧੀਆ।
ਚਾਹ ਮੰਗਾ ਕੇ ਪਿਆਈ ਤੁਹਾਨੂੰ?
ਬਸ ਵੀਰ ਨੇ ਕੱਲ ਕਿਹਾ ਸੀ ਡਿਟੇਲਿੰਗ ਕਰਾਂਗੇ ਬੁਲਟ ਦੀ, ਕੀਤੀ ਨਹੀਂ।
ਹੋਰ ਡਿਟੇਲਿੰਗ ਕਰ ਦਾਂਗੇ। ਆ ਹੁਣ ਬੈਕਲਾਈਟ ਗਲਾਸ ਪਾਓ ਵੀਰ ਜੀ ਹਰਾਂ ਦੇ।
ਗਲਾਸ ਗਲਾਸ ਕੋਈ ਸ਼ਗਿਰਦ
ਇਹ ਭਾਜੀ ਦਾ ਮੁੰਡਾ ਹੈ, ਭਾਜੀ ਦੇ ਮੁੰਡੇ ਨੂੰ ਆਪਾਂ ਲੱਗੇ ਆ ਪਾਉਣ ਗਲਾਸ ਪਾਉਣ ਭਾਜੀ ਦਾ ਮੁੰਡਾ ਵੀਰੇ।
ਰੀਜਨਲ ਹੈ ਨਾ ਹੀ ਹੋਣਾ ਮਿੰਡਾ ਦਾ।
ਇੱਕ ਸੌ ਵੀਹ percent original Minda, United State America and California.
Minda ਮਾਮਾ ਇੰਡੀਆ ਦੀ ਕੰਪਨੀ ਹੈ।
ਉਹ ਯਾਰ, ਤੇ ਮੋਟਰਸਾਈਕਲ ਤਾਂ ਨਹੀਂ ਨਾ ਇੰਡੀਆ ਦਾ, ਐਨਫੀਲਡ ਇੰਡੀਆ ਦਾ ਥੋੜਾ ਨਾ।
ਇੰਡੀਆ ਦਾ ਹੁਣ ਤਾਂ ਆਈਸ਼ਰ ਗਰੁੱਪ ਦਾ, ਹੁਣ ਤਾਂ ਆਈਸ਼ਰ ਦਾ।
ਐਨਫੀਲਡ ਹੈਗਾ ਇੰਗਲੈਂਡ ਦਾ, ਐਨਫੀਲਡ ਹੈਗਾ ਇੰਗਲੈਂਡ ਦਾ।
ਮੁੰਡੇ ਕੋਈ ਭੰਨ ਗਿਆ ਆਪਣਾ ਬੈਕ ਗਲਾਸ।
ਕੋਈ ਢੋਈ ਮਾਰ ਕੇ ਆ ਇਹ ਕਾਹਤੋਂ ਪੱਟੀ ਹੈ?
ਟੀ ਇਹ ਨਵੀਂ ਪਾਣਾ, ਇਹ ਟੁੱਟੀ ਏ।
ਨਵੀਂ ਨਹੀਂ ਨਾ ਮਿਲਦੀ ਹੁੰਦੀ ਇਹ ਘੂਸਿਆ ਤੂੰ ਆ ਵਿੱਚੋਂ ਕੀ ਨਿਕਲਦੀ ਕੂਲ ਲਿਪ ਜੀ ਯਾਰ, ਆ ਕੂਲ ਲਿਪ ਜੀ ਵਿੱਚ ਕਾਹਦੇ ਵਾਸਤੇ?
ਸੀਨ ਕੱਟ ਕਰਨਾ ਪੈਣਾ ਮੈਨੂੰ।
ਨਹੀਂ ਨਹੀਂ, ਇਹ ਦੱਸਣਗੇ ਆਪਾਂ ਨੂੰ ਲੋਕ ਵੀ ਆ ਜਿਹੜੀ ਵਿੱਚ ਕੂਲ ਲਿਪ ਇਹ ਕਾਹਤੋਂ ਰੱਖੀ ਹੁੰਦੀ ਸੀ।
ਇਹ ਹੁੰਦਾ ਮੋਇਸਚਰਾਈਜ਼ਰ ਨੂੰ ਕੰਟਰੋਲ ਕਰਨ ਲਈ, ਮੋਇਸਚਰ ਨਾ ਬਣੇ।
ਮੋਚਰ ਹੁਣ ਪਲਾਸਟਿਕ ਨੂੰ ਮੋਚਰ ਕਿੱਥੋਂ ਪੈ ਜਾਊਗਾ।
ਇਹ ਕੋਈ ਭਰਾਵਾ ਕੂਲ ਲਿਪ ਵਾਕਈ ਵੀਰ ਵਾਂਗੂ ਸਮਝ ਕੇ ਲਾ ਨਾ ਲਿਓ ਜਿੱਬ ਥੱਲੇ, ਪੱਕੇ ਹੀ ਰੱਬ ਨਾਲ ਬਿਰਤੀ ਲੱਗਣੀ। ਮੈਂ ਸੁਣਿਆ ਜੰਗ ਲੱਗ ਗਈ ਯਾਰ।
ਜੰਗ ਵੀਰੇ ਲੱਗ ਜਾਣੀ,
ਹਾਏ ਸਾਡੇ ਵਿਆਹ ਵੀ ਨਹੀਂ ਹੋਏ, ਜੰਗ ਪਹਿਲਾਂ ਲੱਗ ਗਈ ਦੱਸ।
ਚਾਹ ਤਾਂ ਲੱਗਣੀ ਕੋਈ ਨਹੀਂ, ਵਿਆਹ ਕਰਾਓ ਤੇ ਆਪੇ ਹਟ ਜੇ।
ਹਾਂ ਹਾਂ ਯਾਰ, ਜੰਗਾਲ ਕਿਵੇਂ ਲੱਗਦਾ ਇਹ ਵੀ ਦੱਸ, ਡਿਟੇਲ ਚ ਦੱਸ।
ਹੂੰ ਇਹ ਯਾਰ ਜਗਾਲ ਦਾ ਤਾਂ ਲੱਗਦਾ ਵੀ ਤੁਸੀਂ ਨਾ ਜ਼ਿਆਦਾ ਬਾਹਰ ਅੰਦਰ ਖੜਾ ਕਰਦੇ ਜੇ ਪਾਣੀ, ਜਿਵੇਂ ਹੁਣ ਮੀਂਹ ਆਉਣ ਵਾਲਾ ਉੱਤੋਂ ਤੇ ਫਿਰ ਸ਼ੈੱਡ ਜਿਹੜਾ।
ਇਹਦਾ ਸ਼ੈੱਡ 'ਚ ਖੜਾ ਰਹਿੰਦਾ। ਆ ਟਿਊ ਤਾਂ ਲਾ ਲਾ, ਉਂਝ ਤੂੰ ਨੰਬਰ ਇੱਕ ਮਕੈਨਿਕ ਏਰੀਏ ਦਾ,
ਓ ਯਾਰ ਟਿਊਬ ਤੂੰ ਪੱਟੀ ਕਿਉਂ ਪਹਿਲਾਂ ਮੈਨੂੰ ਇਹ ਦੱਸ।
ਏਰੀਆ ਦਾ ਨੰਬਰ ਇੱਕ ਮਕੈਨਿਕ ਵੇਖ ਤੂੰ।
ਨਾ ਨਾ ਨਾ, ਇਹ ਟਿਊਬ ਟਿਊਬ ਪੱਟੀ ਕਿਉਂ?
ਐ ਉਂਝ ਤੂੰ ਏਰੀਆ ਨੰਬਰ ਇੱਕ ਮਕੈਨਿਕ।
ਤੇ ਮੈਂ ਵਿੱਚ ਤੇਰੀ ਦਖਲਅੰਦਾਜ਼ੀ ਜਦੋਂ ਹੋ ਜਾਂਦੀ ਨਾ, ਉਦੋਂ ਅਸੀਂ ਨੰਬਰ ਵਨ ਨਹੀਂ ਰਹਿ ਜਾਂਦੇ।
ਹੂੰ ਹੂੰ ਭਰਾ ਹੋ ਕੇ ਭਰਾ ਨਾਲ ਝੇੜਾ।
ਮੈਂ ਇੱਕ ਬੇਨਤੀ ਕਰਨਾ ਸਾਰਿਆਂ ਨੂੰ ਵੀ ਗੁਰੂ ਵਾਲਾ ਬਣੀਏ ਵੀਰ ਜੀ।
ਗੁਰੂ ਵਾਲਾ ਬਣੀ।
ਲਿਓ ਵੀਰ ਜੀ।
ਯਾਰ ਘੁੱਗੀ ਦੀ ਬ੍ਰੇਕ ਨਹੀਂ ਲੱਗਦੀ ਇਹਦੀ ਭੈਣ।
ਓ ਯਾਰ ਨਸ਼ਾ ਨੂੰ ਛੱਡਿਓ ਵੀਰ ਜੀ, ਨਸ਼ਿਆਂ ਨੂੰ ਛੱਡੋ, ਬ੍ਰੇਕ ਲੱਗ ਜੂਗੀ ਫਿਰ ਸਾਰਾ ਕੁਝ ਹੋਵੇਗਾ। ਗੁਰੂ ਵਾਲਾ ਬਣੀਏ, ਨਸ਼ਿਆਂ ਨੂੰ ਛੱਡੀਏ।
ਆ ਉਹਦਾ ਨੰਬਰ ਦੱਸ ਦੋ।
ਉਹ ਦਾੜੀ ਕੇਸ ਰੱਖੋ ਯਾਰ, ਨੰਬਰ ਦੀ ਨਹੀਂ ਲੋੜ ਕੋਈ, ਬਸ ਦਾੜੀ ਕੇਸ ਰੱਖੋ।
ਗੁਰੂ ਵਾਲਾ ਬਣੀਏ ਵੀਰ ਜੀ, ਗੁਰੂ ਵਾਲਾ ਬਣੀਏ।
ਹੋਰ
ਨਸ਼ਿਆਂ ਨੂੰ ਛੱਡ ਕੇ।
ਗਲਤ ਨਸ਼ਾ ਨਹੀਂ ਕਰਨਾ, ਚੰਗਾ ਵਧੀਆ ਨਸ਼ਾ ਕਰਨਾ, ਗਲਤ ਨਹੀਂ।
ਕਾਲਾ ਘੈਂਟਾ ਕੂਲ ਲਿਪ ਦਾ ਪ੍ਰਚਾਰ ਕਰਕੇ ਹੁਣ ਗਲਤ ਨਿਸ਼ਾਨ ਨਹੀਂ ਕਰਨਾ।
ਗਲਤ ਨਸ਼ਾ ਨਹੀਂ ਕਰਨਾ ਵੀਰ ਜੀ ਕੋਈ ਵੀ, ਚੰਗਾ ਨਸ਼ਾ ਕਰਨਾ ਵਧੀਆ ਜਿਹੜਾ ਵੀ ਹਾਂ।
ਹੋ ਗਿਆ ਡਨ, ਓਕੇ। ਤੇ ਉਹ ਕਾਰਬੋਰੇਟਰ ਕਰੀਏ, ਕਿੰਨਾ ਟਾਈਮ ਲੱਗੂ?
ਹੋਰ ਕਰਾਉਣਾ ਹੀ ਨਹੀਂ, ਉਹੀ ਅੱਧਾ ਘੰਟਾ ਘੰਟਾ।
ਚੱਲ ਮਿਲਦੇ ਫਿਰ ਨੈਕਸਟ ਵਲੋਗ ਚ, ਤੈਨੂੰ ਲਿਆਵਾਂਗੇ। ਕਰਕੇ ਹੁਣ ਓਕੇ ਤੇ ਚੱਲਦੇ ਆ ਆਪਾਂ ਲੈ ਕੇ ਦਹੀਂ ਭੱਲੇ ਤੇ ਖੇਤ ਖਾਣ ਪੀਣ ਲਈ। ਮਿਲਦੇ ਆ ਤੁਹਾਨੂੰ ਉੱਥੇ।
ਐਸੇ ਲਾਏ ਨੇ।
ਆ ਗਏ ਨੇ ਵੀਰ ਹਣਾ ਦੇ ਦਹੀਂ ਭੱਲੇ,
ਲਓ ਜੀ ਸ਼ਾਹ ਜੀ।
ਤੇ ਹੁਣ ਛੇਤੀ ਛੇਤੀ ਖਾ ਕੇ ਤੇ ਕਰਦੇ ਆ ਦੁਬਾਰਾ ਤੋਂ ਕੰਮ ਸ਼ੁਰੂ। ਹਨਾ ਵੀ ਮੀਂਹ ਦਾ ਮੌਸਮ ਬਣ ਗਿਆ ਫੇਰ ਤੋਂ।
ਹਾਂਜੀ ਹਾਂਜੀ ਹਾਂ,
ਉਹ ਬਾਈ ਵਿਚਾਰਾ ਬੜੀ ਸਵੇਰ ਦੀ ਮਿਹਨਤ ਕੀਤੀ।
ਅੱਜ ਡੱਬੇ ਸਿਰ।
ਕਿਹੜਾ ਪਿੰਡ ਵੀਰ?
ਖਿਆਲੀ ਆ ਵੀਰੇ, ਖਿਆਲੀ ਖਿਆਲੀ।
ਸ਼ਾਲੀ ਸ਼ਾਲੀ।
ਲਓ ਜੀ ਸਰਦਾਰ ਜੀ।
ਤੁਸੀਂ ਵੀ ਫੜੋ ਜੀ। ਕਰਕੇ ਤੇ ਆਪਾਂ ਮਿਲਦੇ ਆ ਤੁਹਾਨੂੰ ਜੀ। ਖਾ ਪੀ ਕੇ ਹੋ ਗਏ ਆ ਮੁੰਡੇ ਫ੍ਰੀ। ਬੁਲਾ ਦੇ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ। ਤੇ ਲਾਉਣੇ ਆ ਤਵੀਆਂ ਦੀ ਸੀਨ, ਮਿਲਦੇ ਆ ਤੁਹਾਨੂੰ।
ਚੱਲਦੇ ਆ ਪਰਲੇ ਕਿੱਲੇ 'ਚ ਲੈ ਕੇ ਲਾ ਕੇ ਸੀਨ ਤੇ ਮਿਲਦੇ ਆ ਤੁਹਾਨੂੰ ਛੇਤੀ। ਹਾਂਜੀ, ਲਾ ਕੇ ਸੀਨ ਪਰਲੇ ਕਿੱਲੇ 'ਚ ਤੇ ਕਾਲੀਆਂ ਪੀਲੀਆਂ ਕਰਕੇ ਸ਼ਕਲਾਂ। ਤੇ ਹੁਣ ਆਪਾਂ ਆ ਗਿਆ ਦੁਬਾਰਾ ਤਾਂ ਆਪਣੇ ਬੋਰ ਤੇ ਵੀਰਾਂ ਨਾਲ ਕੋਲ ਚਕਾ ਕੇ ਤੇ ਆਪਾਂ ਕਰਦੇ ਮਸ਼ੀਨ ਅੱਜ ਖੜੀ, ਵੈਲਡਿੰਗ ਲੱਗੀ ਹੋਈ ਹੈ।
ਕਰਾਂਗੇ ਖੜੀ।
ਹੋਰ ਜਿੰਦਰ ਭਾਊ ਹੋਣਾ ਤੇ ਵਿੱਕੀ ਭਾਊ ਹੋਣਾ ਕਰਨੀ ਆ ਨਾ ਖੜੀ।
ਹਾਂ, ਇਹੀ ਕਰਨੀ ਖੜੀ।
ਹੂੰ, ਕੀ ਕਬਜ਼ਾ ਲੈਣ ਆਏ ਜੇ ਭੈਣ ਚ, ਕਿਵੇਂ ਰੱਖੀਆਂ ਡਾਂਗਾ?
ਲਾੜ
ਨਹੀਂ, ਬੰਦੇ ਬੜੇ ਗੁੱਡ ਨੇ ਦੋਵੇਂ ਆਪਣੇ। ਚਲੋ ਕਰਕੇ ਖੜੀ ਤੇ ਮਿਲਦੇ ਆ। ਆਹ ਵੇਖੋ ਤਵੀਆਂ ਥੱਲੇ ਲੱਗ ਰਹੀਆਂ, ਅਸੀਂ ਰੋਡ ਤੇ ਲਾਉਣ ਲੱਗਿਆ ਵੇਖੋ। ਤੇ ਮਿਲਦੇ ਆ ਤੁਹਾਨੂੰ ਫਿਰ ਚੜਾ ਕੇ, ਤੇ ਅੱਜ ਕਰਦੇ ਆ ਬੋਰ ਵਾਲਾ ਆਪਾਂ ਕੰਮ ਸ਼ੁਰੂ। ਤੇ ਮੁੰਡੇ ਤਵੀਆਂ ਦਿੱਤੀਆਂ ਲਾ ਤੇ ਹੁਣ ਕਰਦੇ ਆ ਬੈਕ, ਟੋਜਨ ਪਾਉਣੇ ਆ ਜਲਦੀ ਤੋਂ ਜਲਦੀ। ਚੱਲਦੇ ਆ ਬੈਗ ਲੈ ਕੇ, ਮਿਲਦੇ ਆ ਤੁਹਾਨੂੰ ਟੋਜਨ ਪਾ ਕੇ। ਮੁੰਡਾ ਕਰਦਾ ਝੇੜਾ ਤੇ ਮਿਲਦੇ ਆ। ਪਾ ਕੇ ਟੋਚਨ ਮਰਵਾ ਕੇ ਸਲਿੱਪਾਂ ਪੈਪ ਚੜਾਤੀ ਆਪਾਂ ਬੋਰ ਤੇ। ਠੀਕ ਏ, ਮੰਨਦਾ ਮੇਰੀ ਡਰਾਈਵਰੀ ਘੈਂਟ ਏ ਘੈਂਟ।
ਘੈਂਟ ਘੈਂਟ ਘੈਂਟ
ਅੱਜ ਮੁੰਡੇ ਨੇ ਸਿਖਾਇਆ ਟੋਚਨ ਕਿਵੇਂ ਪਾਈਦਾ, ਵੀਡੀਓ ਨਹੀਂ ਬਸ ਬਣਾਈ ਤੂੰ, ਅੱਗੇ ਤਾਂ ਬਣਾਉਣੀ ਕਰਨੀ, ਵਲੋਗ ਪਾਉਣਾ ਹੀ ਹੁੰਦੇ ਆਪਾਂ।
ਖਾਤਾ। ਠੀਕ ਹੈ ਜੀ।
ਚੰਗਾ ਅੱਛਾ ਚਾ ਕਰ ਸਟਾਰਟ।
ਹਾਂ, ਉਧਰ ਲੈ ਗਿਆ।
ਤਵੀਆਂ ਪਾਉਣੇ ਆਪਾਂ, ਖੜ ਜਾ ਮੈਂ ਆਉਣਾ।
ਹਲਾ।
ਚੱਲ ਨਹੀਂ ਨਹੀਂ ਚਲਾ ਚਲਾ ਚੱਲ। ਅੱਜ ਮੈਨੇ ਮੁੰਡੇ ਦੀ ਡਰਾਈਵਰੀ, ਇਹਨੂੰ ਨਾਲ ਲਾਉਣਾ ਆਪਾਂ ਤੈਨੂੰ। ਚੰਗਾ
ਓਕੇ ਓਕੇ ਓਕੇ।
ਮੈਂ ਭੈਣ ਬੇਸਬਾਲ ਤੋਂ ਵਿਕਟਾਂ ਰੱਖੀਆਂ ਨਾਲ, ਕੋਈ ਆਇਆ ਔਖਾ ਹੋਣਾ, ਔਖਾ ਹੋਣ ਤੇ ਹੀ ਫੇਰਨੀ ਆ ਨਾ। ਚੱਲ ਕੋਈ ਨੀ। ਡਰਾਈਵਰੀ ਰੇਸ ਰੇਸ ਦੇ ਬਾਬੂ, ਜਦੋਂ ਵੱਟ ਤੇ ਚੜਾਉਣਾ ਹੁੰਦਾ ਨਾ, ਪਹਿਲਾਂ ਮਾੜੀ ਰੇਸ ਦੇ ਕੇ ਚੜਾਇਆ ਕਰ।
ਅੱਛਾ।
ਹਾਂ, ਇਹ ਜੇ ਹੁਣ ਤੇਰੇ ਪਿੱਛੇ ਕਣਕ ਦੀ ਟਰਾਲੀ ਹੁੰਦੀ, ਤੇਰਾ ਟਰੈਕਟਰ ਚ ਕੀ ਜਾਣਾ ਸੀ ਅੱਗੋਂ।
ਬੰਦ, ਹਾਂ, ਬੰਦ ਹੋ ਜਾਣਾ ਇਹਨਾਂ।
ਬੰਦ ਨਹੀਂ ਹੋਣਾ ਟਰੈਕਟਰ, ਅੱਗੋਂ ਚ ਕੀ ਜਾਣਾ ਸੀ। ਹੁਣ ਚੱਲ ਪਾ ਫਿਰ। ਗੁੱਲਾ ਕਿੱਥੇ?
ਆ ਵੀ।
ਕੱਢ ਗੇਰ। ਚੱਲ ਹੋ ਉਧਰ ਲੈ ਕੇ ਬਾਬੇ ਦਾ ਨਾਂ। ਡਰਮੀਆਂ ਨੂੰ ਨਹੀਂ ਵੜਦੇ, ਟੈਨਸ਼ਨ ਨਾ ਲੈ।
ਪੌਣੇ ਪੌਣੇ ਪਾਉਣ ਲੱਗੇ ਨਾ। ਲਿਫਟ ਕਰ ਲਈਏ ਡਾਊਨ, ਇਹਨੂੰ ਸਿੱਧਾ ਕਰ ਦੇ।
ਐਨੂੰ ਕਰ।
ਇੰਨਾ ਕੁ ਤਾਂ ਉਹ ਵੀ ਤਾਂ ਹੋ ਜੂ। ਵਿਚਕਾਰਲੇ ਚ ਪਾ।
ਥੱਲੇ ਨਾ ਕਰ।
ਓਏ, ਉਹਨੂੰ ਚੱਕ ਲਾ ਮਾੜਾ। ਹਾਂ, ਵਿਚਕਾਰਲੇ ਜੂ। ਆਏ।
ਇੱਥੇ ਫਸਾਉਣਾ ਵੀਰੇ।
ਗੁੱਲਾ ਮੋਟਾ ਬਹੁਤਾ।
ਜੋ ਮਰਜ਼ੀ ਵੀਡੀਓ ਬਣਾ ਲਾ।
ਟੈ ਤੇ ਟੈ ਤੇ ਫਸਾ ਦੇਈ।
ਗੁੱਲਾ ਮੋਟਾ ਬਹੁਤ। ਫੜੋ ਯਾਰ, ਕਰੀਏ ਪਿੱਛੇ ਆਪਾਂ।
ਟਾਈਮਿੰਗ ਮਾੜੀ ਤੇਰੀ।
ਮੇਰੀ ਕਾਹਦੀ ਵਾੜੀ ਹੈ?
ਹੁਣ ਕਿੱਧਰ ਹੋਵਾਂ?
ਕੁੜੀ ਹੋਇਆ ਬੁੜਕਣਾ ਪਈ, ਹੱਥ ਪਾ ਕੇ ਬਹਿ।
ਹੱਥ ਨਾ ਤੇ ਹੱਥ ਨਾ ਸੀ ਹੱਥ।
ਭਲਵਾਨ ਇਕੱਲਾ ਹੀ ਲੱਗਾ ਈ, ਮਰਵਾਨ ਵਾਲੀ ਕੁੜੀ ਆ ਵੀ। ਰੈੱਡ ਬੁੱਲ ਵੀ ਵੱਖਰੀ ਚੀਜ਼ ਏ। ਉਧਰ ਵੇ, ਤੇਰਾ ਬਾਪੂ ਇਕੱਲਾ ਹੀ ਲੱਗਾ ਈ।
ਬਸ ਬਸ ਬਸ।
ਬਸ ਕਿਉਂ?
ਆ ਕੱਢ ਲਾ ਓਏ।
ਚੱਕ ਦੇ ਜਿੰਦਰ।
ਬਸ ਇੱਥੇ ਚੁੱਕਣੀ ਆ ਬਾ।
ਸੈਂਦੀ ਬੜੇ ਫੁੱਦ ਚੁੱਕਾ ਆਉਂਦੀਆਂ। ਬਸ।
ਉਹ ਪਹਿਲਾਂ ਪਾਸਾ ਉੱਤੇ ਰੱਖ ਲਓ ਯਾਰ।
ਓ ਭਰਾਵਾ, ਇਧਰ ਪਾਉਣੀ ਯਾਰ।
ਕੁੜੀ ਆ ਲੰਗੂਰ ਬਾਂਦਰ।
ਆਈ ਪੈਣੀ ਜਦੋਂ ਉੱਤੇ ਸੈੱਟ
ਓ ਤੂੰ ਰੱਸਾ ਬੁੰਡ ਨਾ ਢਿੱਲਾ ਕਰ ਯਾਰ। ਢਿੱਲੀ ਕਰ ਓਏ।
ਹੈ ਨਹੀਂ ਯਾਰ ਰਸਤੇ ਦੀ ਨੂੰ।
ਢਿੱਲੀ ਕਰ, ਢਿੱਲੀ ਕਰ ਓਏ, ਢਿੱਲੀ
ਨਹੀਂ ਪਿਆ। ਢਿੱਲੀ ਕਰ ਮੜੀ।
ਢਿੱਲਾ ਹੀ ਟਾਇਰ
ਕਰ।
ਇੱਥੇ ਰੱਸਾ ਇਹਦਾ ਇੱਥੇ ਇੱਥੇ ਲਮਕਾ।
ਰਾਮ ਦਾ ਮੁੰਡਾ ਹੁੰਦਾ, ਮੈਂ ਅੱਜ ਖਰੀਸਾ ਦਾ ਮਸ਼ੀਨ ਵੇਖਿਆ ਤੇ ਕੁੜੀਆਂ ਡੋਰ ਕਨਾਲ ਪੈ ਲਈ।
ਇੱਥੇ ਆਇਆ, ਇਹਦੇ ਵਿੱਚ ਦੀ ਪੈਰ ਦੇ।
ਵੇਖੀ ਹੁਣ।
ਲੋਇਆ ਬਾਤ ਨਿਕਾਲ ਰੱਖੋ ਯਾਰ।
ਬੂਟਾ ਨਹੀਂ ਮੂੰਗਣ।
ਵਲੋਗ ਹੁੰਦਾ YouTube ਦਾ ਚੈਨਲ, ਕਰ ਸਬਸਕ੍ਰਾਈਬ। ਫੋਨ ਕੱਢ, ਫੋਨ ਕੱਢ। ਸ਼ਰਮ ਆਉਂਦਾ ਕਿ ਤੇਰੇ ਦਾ ਬੜ- ਰੋਜ਼ ਪਾਉਣੇ ਕਰਨੇ।
ਉਹ ਜਾ ਯਾਰ। ਉਰੋ ਵੇਖ ਇਹ ਚੱਲ।
ਇੱਥੇ ਫੜ ਓਏ ਕੁੱਟ ਕੇ।
ਜ਼ੋਰ ਲਗਾ ਕੇ। ਜਿੱਧਰ ਭਾਊ ਜਿੰਦਾਬਾਦ, ਵਿੱਕੀ ਭਾਊ ਜਿੰਦਾਬਾਦ,
ਹੱਥ ਬਾਲਾ ਹੱਥ ਬਣਾਉਣਾ
ਵਿੱਕੀ ਭਾਊ ਜਿੰਦਾਬਾਦ।
ਆ ਪਿੱਛੋਂ ਪਹਿਲਾਂ ਰੱਖੋ ਮਸ਼ੀਨ।
ਉਹ ਚੁੱਕ ਕੇ ਰੱਖੋਗੇ ਉੱਤੇ ਯਾਰ, ਕੀ ਕਰਦੇ ਜੇ?
ਚੜ ਗਈ ਵਿੱਕੀ, ਚੜ ਗਈ
ਚੱਕ।
ਵਿੱਕੀ। ਉਹ ਭਰਾਵਾ, ਕੱਢ ਲਾ ਉਹਨੂੰ।
ਬਾਹਰ ਕੱਢ। ਤੂੰ ਕੱਢ
ਉਹ ਬਾਹਰ ਨੂੰ ਕੱਢ, ਬਾਹਰ ਨੂੰ, ਬਾਹਰ ਨੂੰ।
ਕਰਨਾ ਖਿੱਚਣ।
ਭਰਾ ਭਰਾਵਾ।
ਫੜ ਕੰਨ ਤੋਂ ਯਾਰ।
ਲੈ ਵੇਖ ਲੈ, ਹੁਣ ਖਿੱਚਦਾ ਨਹੀਂ ਪਿਆ।
ਉਹ ਪਿੱਛੇ ਰੱਖੋ ਕਰਾਏ।
ਉੱਪਰ ਰੱਖੋਗੇ ਤਾਂ ਹੀ ਯਾਰ ਇੱਥੇ ਇਵੇਂ ਥੋੜਾ।
ਖਿੱਚੋ ਯਾਰ ਮਣੀ, ਖਿੱਚੋ ਖਿੱਚੋ ਮਣੀ, ਖਿੱਚ ਮਾਮਾ, ਖਿੱਚ
ਭੈਣ ਦੇ ਖਿੱਚੇ ਦੀ ਦੇ।
ਕੋਈ ਹਾਲ ਨਹੀਂ ਤੁਹਾਡਾ ਯਾਰ।
ਖਿੱਚ ਖਿੱਚ।
ਮਾਮੇ ਦਾ
ਉਹ ਹੱਥ ਨਹੀਂ ਪਾਉਂਦਾ ਉਹਦੇ ਨਾਲ ਮੁੰਡਾ।
ਮਾਮੇ ਦਾ ਪਾਣੀ ਨਿਕਲ ਗਿਆ।
ਪਿੱਛੋਂ ਫਿਰ ਚੜ
ਓਏ ਹੱਥ ਪਾ।
ਭਰਾਵਾ, ਦੋ ਚੀਜ਼ਾਂ ਰੱਖੀਣੀਆਂ ਤਾਂ ਹੀ ਯਾਰ, ਕੀ ਕਰਦੇ?
ਮੈਂ ਜਾਣਾ। ਮੈਂ ਕਿੱਧਰ ਜਾਵਾਂ? ਇਹਦੇ ਮਗਰ ਬੋਰੀਆਂ ਨੇ।
ਲਾਭ ਜਾ ਯਾਰ। ਪੰਡ ਬਣਾ ਲਓ ਪਹਿਲਾਂ, ਉਹ
ਹਾਂ।
ਆ ਰੱਸੀ ਦੇ ਦੇ।
ਪਾਸਾ ਰੱਖ ਲਓ ਕੰਮ ਆ ਕੁੱਛਾਂ ਕਰਦੇ ਜੇ।
ਚੱਲਦੇ ਆ ਰੱਸੀ ਫੜਨ।
ਵਿੱਕੀ ਭਾਊ।
ਓਏ
ਤੇ ਤੇਰੀ ਭਾਈ ਨਾਲ ਕਿੱਧਰ
ਓਏ ਓਏ, ਲੰਨ ਕਰਤਾ ਜਿਹਨੂੰ ਪਿੱਛੇ ਲੰਨ ਜਾਣੀ ਹੈ।
ਲੌੜਾ ਕਰਤਾ ਈ।
ਲੌੜਾ ਕੀ ਮੈਨੂੰ ਡੇਗ ਰਿਹਾ ਸੀ, ਵੱਖਰੇ ਗਏ ਤੁਸੀਂ ਸਾਰੇ ਇਕੱਠੇ ਕੀਤੇ।
ਰੱਖ ਮੈਂ। ਉਹ ਮਾਮਾ ਕਿੱਥੇ ਗਾ?
ਹਾਂ, ਲੰਨ ਮੇਰਾ ਕੀਤਾ। ਉਹ ਨਹੀਂ ਯਾਰ, ਦੂਸਰੇ ਕੰਮ ਤੋਂ ਰੱਖੀ ਨਾ, ਉੱਤੇ ਵਿਚਾਲੇ ਰੱਖ ਲਓ ਪਹਿਲਾਂ, ਬੁਲਟ ਮਾਰ ਲਓ, ਫਿਰ ਅਸੀਂ ਧੱਕਾ ਲਾ ਲੈਂਦੇ ਹਾਂ।
ਲੱਤਾਂ ਮੇਰੇ ਤਾਂ ਕੰਬੀ ਜਾਂਦੀਆਂ ਵਾ। ਛੱਡ ਉਰੇ, ਉਹ ਕੁੰਡੀ ਪਾ ਦੁਬਾਰਾ।
ਲਓ ਵੀ ਮੁੰਡਿਓ, ਟਰੈਕਟਰ ਲਾਦਾ ਆਪਾਂ ਬੈਗ ਤੇ ਚੜ ਗਏ ਨੇ ਮੁੰਡੇ ਉੱਤੇ, ਲੱਗੇ ਹੋਏ ਕੰਮ ਕਰ ਕਰਨ ਤੇ ਮੁੰਡਾ ਕਹਿੰਦਾ ਬੁਲਟ ਚਲਾਉਣਾ, ਚਲਾ ਕੇ ਦੇਖਿਆ ਬਣਦੀ ਬਣਦੀ।
ਵੱਖਰੇ ਵੱਖਰੇ ਆ।
ਮਾਰ ਸੱਟ, ਮਾਰ ਸੱਟ, ਮਾਰ ਖਿੱਚ ਕੇ। ਉਧਰ ਚੜਿਆ ਵਿੱਕੀ ਭਾਊ, ਇੱਧਰ ਚੜਿਆ ਜਿੰਦਰ ਭਾਊ ਤੇ ਲੱਗੇ ਹੋਏ ਨੇ ਵੀਰ ਹਣੀ ਖਿੱਚ ਕੇ ਖਿੱਚ ਕੇ ਖਿੱਚ ਕੇ।
ਆ ਲੱਗੇ ਕੇ ਲੱਗੇ ਨਾਲ।
ਆਏ ਕਿਹੜੇ ਕੰਮ ਲੱਗੇ ਕਿਹੜੇ। ਚਲੋ ਸਾਰੇ ਆਪਣੇ ਕੰਮ ਨੇ। ਉਧਰ ਜ਼ੋਰ ਤਾਂ ਭਾਊ ਦਾ ਲੱਗਾ ਹੋਇਆ।
ਮੈਂ ਤਾਂ ਹੱਥ ਹੀ ਨਹੀਂ ਲਾਇਆ।
ਉਹ ਇੰਨੇ ਨਹੀਂ ਲਾਇਆ, ਉਹ ਪਿੱਛੇ ਵਿਚਾਰਾ ਖਿਸਕ ਗਿਆ। ਭਾਊ
ਬਾਊ ਓਏ, ਇਹਨੂੰ ਆ ਗੇੜਾ ਦੇ।
ਮਾਰ ਮਾਰ ਡੰਡਾ ਖਿੱਚ ਦੇ। ਚੱਲ ਵਿੱਕੀ ਮਾੜਾ ਲਾ ਜ਼ੋਰ ਯਾਰ।
ਚੱਲ ਪਾ ਗੁੱਲਾ ਹੁਣ।
ਪਾਲਾ ਗੁੱਲਾ,
ਫੋਦੀ ਰਲ ਮਾਮਾ ਗੜੀਓ।
ਪਾਲਾ ਗੁੱਲਾ, ਮਾੜਾ ਗਾ ਕੇ ਕਰ ਲਾ, ਜ- ਜ਼ੋਰ ਲਾ, ਜ਼ੋਰ ਮਾਰ ਧੱਕਾ।
ਘੁੱਟ ਕੇ ਲਾ, ਘੁੱਟ ਕੇ।
ਵਿੱਕੀ ਮਾਰ ਦੇ ਧੱਕਾ ਪਿੱਛੋਂ।
ਨਾ ਹੁਣ ਤਾਂ ਸਿੱਧਾ ਯਾਰ।
ਗੁੱਲਾ ਪਾਇਆ ਹੀ ਨਹੀਂ ਤੇ ਕਿੱਥੇ ਪਾਇਆ ਯਾਰ?
ਉਹ ਗੁੱਲਾ ਇਹਦੇ ਹੱਥ ਵੇਖ ਸਾਡਾ ਯਾਰ ਤੂੰ।
ਗੱਲਾਂ ਕਿਵੇਂ ਕਰਦੇ ਜੀ?
ਉਹ ਸਿੱਧਾ ਭਰਾਵਾ ਵੇਖ।
ਆ ਸਾਡਾ ਭਰਾ ਵਿੱਕੀ ਤੇ ਉਹ ਸਾਡਾ ਭਰਾ ਜਿੰਦਰ।
ਵੇਖਣੀ ਅਸੀਂ।
ਕੰਮ ਸੀ ਅੜ ਗਿਆ ਕਸੂਤਾ। ਵੀਰਾਂ ਨੂੰ ਮਾਰਿਆ ਫੋਨ, ਅੱਧੇ ਫੋਨ ਤੇ ਆ ਗਏ ਨੇ। ਆ ਗਏ ਤੇ ਗੁੱਲਾ ਕਿਸੇ ਤੋਂ ਨਹੀਂ ਫਸਦਾ ਸੀ। ਹੱਲਾ ਗੁੱਲਾ ਇੰਨੇ ਹੀ ਕਰਾਇਆ ਏ।
ਤੇ ਤਵੀਆਂ ਸਮੇਤ ਹੀ ਟਰੈਕਟਰ ਤੋਲ ਲਿਆ ਇਹਦੇ।
ਗੁੱਲਾ ਫਸਾਇਆ।
ਕਹਿੰਦੇ ਗੁੱਲੇ ਪਾਉਣ ਦੇ ਐਕਸਪਰਟ ਵਿੱਕੀ ਭਾਊ, ਨਾਲ ਹੈਲਪਰ ਜਿੰਦਰ। ਠੀਕ ਏ।
ਸਰਦਾਰ ਜੀ।
ਡਰਾਈਵਰ ਕਿਉਂ? ਤੂੰ ਮੇਰਾ ਭਰਾ ਏ, ਡਰਾਈਵਰ ਨਹੀਂ। ਤੂੰ ਮੇਰਾ ਮਾਮਾ ਹੈ ਨਾ, ਮਾਮੇ ਨੂੰ ਡਰਾਈਵਰ ਕਿਵੇਂ ਕਹਿਣਾ? ਹਨਾ ਵੀ ਵਿੱਕੀ, ਮਾਮੇ ਨੂੰ ਡਰਾਈਵਰ ਕਿਵੇਂ ਕਹਿ ਲਈਏ?
ਹਾਂ। ਹਾਂ।
ਦੇ ਦੇ ਕਿਹੜਾ ਤੇਰੇ ਤੁਹਾਡੇ ਨਾਂ ਤੇ ਇੱਕੀ ਤੋਪਾਂ ਦੀ ਸਲਾਮੀ। ਚਲੋ ਹੋ ਗਿਆ ਸੀਨ ਤੇ ਵੈਲਡਿੰਗ ਕਰਤੀ ਸ਼ੁਰੂ।
ਕੰਮ ਚੱਲ ਪਿਆ ਆਪਣਾ ਦੁਬਾਰਾ ਤੋਂ ਫੇਰ। ਕਿਵੇਂ ਭਾਊ, ਠੀਕ ਏ?
ਹਾਂ ਹਾਂ ਬਸ ਹਾਂ, ਮੈਂ ਨਾ ਪੁੱਛ।
ਇੱਕ ਪੈਪ ਰਹਿ ਗਈ ਚੜਾਉਣ ਵਾਲੀ, ਵੈਲਡਿੰਗ ਰਹਿ ਗਈ ਬਸ। ਹੈਂ, ਜ਼ੋਰ ਪੂਰਾ ਲੱਗਾ। ਛੋਟਾ ਵੀਰ ਕਰਦਾ ਗੁੱਸਾ ਇਹਨੂੰ, ਆਪਾਂ ਇਹਨੂੰ ਹੁਣ ਪੂਰੀ ਇਹਨੂੰ ਦੇਣਾ ਆਪਾਂ ਗਿਆਨ, ਇਹਨੂੰ ਐਕਸਪਰਟ ਬਣਾ ਦੇਣਾ।
ਹੂੰ
ਭੈਣ ਚ ਬੋਰਾਂ ਵਾਲੀ ਮਸ਼ੀਨ ਲੈ ਕੇ ਦੇਣੀ ਇਹਨੂੰ।
ਇਹਨੇ ਛਣਕਣਾ ਚਲਾਉਣੀ ਹੈ, ਇਹਦੇ ਕੋਲ ਗੁੱਲਾ ਹੀ ਨਹੀਂ ਪਿਆ ਤੇ ਮੈਂ ਚੱਲ
ਕੁੜੀਆ ਕੱਚਾ ਹੋ ਗਏ, ਪਰਾਂ ਬਹਿ ਗਈ। ਓ ਪੂਰਾ ਮੈਂ ਕਿਹਾ ਵੀਰ ਨੂੰ ਬੋਰਾਂ ਵਾਲੀ ਮਸ਼ੀਨ ਲੈ ਕੇ ਦੇਣੀ, ਕਹਿੰਦਾ ਇਹਦੇ ਛੁਣਕਣਾ ਚੱਲਣੀ। ਲਾ ਦੋ ਕੁ ਸੁਣਾ, ਇੱਕੀ ਤੋਂ ਪੈਂਦੇ ਸਲਾਮੀ।
ਕਿਹੜਾ ਲੋੜਾ ਚੱਲਣੀ ਆਈ ਤਾਂ ਆ ਜਾਣਾ ਵੀ ਉੱਤੇ ਲਮਕਿਆ ਮੇਰਾ ਤੋਰੀ ਤਰ੍ਹਾਂ ਦੇ ਗੱਲਾਂ ਮੇਰਾ ਆਈਆ।
ਨਹੀਂ ਤੋਰੀ ਤੇਰਾ ਗੁੱਲਾ ਪੈ ਜਾਵੇ ਨਾਲ।
ਉਹ ਭਰਾਵਾ ਜੇ ਤੱਕੀਆਂ ਲੱਗੀਆਂ ਸੀ
ਆਂਦਾ ਮੈਂ ਆਂਦਾ ਮੈਂ ਵੀ ਸਿੰਘ ਸੀ ਬੁੰਡ ਪਾੜਤੀ, ਆਂਦਾ ਗੁੱਲਾ ਅਸੀਂ ਪਾਇਆ ਤੇ ਬੇਇੱਜ਼ਤੀ ਕਰਾ ਕੇ ਰੱਖਤੀ ਤੂੰ।
ਲਾਣ ਦੇ ਵੱਜਣਾ ਵੀ ਦਰਾ ਤੂੰ ਵੀ ਵੱਜ ਠੀਕ ਨੀ।
ਨਹੀਂ, ਗੁੱਲਾ ਵੀ ਤੇਰੇ ਕੋਲ ਪਿਆ ਯਾਰ, ਬੇਇੱਜ਼ਤੀ ਕਰਾ ਕੇ ਰੱਖ।
ਵੇਖੀ ਉਹਦੇ ਲੱਗੇ ਹੋਈ ਥੱਲੇ ਹੀ ਨਾ ਦੇ ਦੇ।
ਬੇਇੱਜ਼ਤੀ ਲੋੜੇ ਨਹੀਂ ਏ। ਉਹਨਾਂ ਦਾ ਪੈਗ ਲੱਗਿਆ, ਆਪਣਾ ਪੈਗ ਲੱਗਿਆ ਜੇ ਗੱਲਾਂ ਕਰਦਾ।
ਆ ਉਹਨਾਂ ਦੇ ਸ਼ਕਤੀ ਵਾਟਰ ਪੀਤੇ ਨੇ।
ਇਹ ਲੋਹੇ ਅੱਗੇ ਵਡਿਆਈ ਨਹੀਂ ਹੁੰਦੀ ਵੀਰੇ, ਇਹ ਕੰਮ ਸਹਿ ਹੁੰਦੇ ਨੇ ਪਿਆਰ ਨਾਲ।
ਹੂੰ ਲੋਹੇ ਦੇ ਕਾਹਦਾ ਮਾਨ, ਲੋਹੇ ਦੇ ਕਾਹਦਾ ਮਾਨ। ਕੀ ਕਰਕੇ ਬੋਰ ਦਾ ਕੰਮ ਤੇ ਕਰ ਲਿਆ ਆਪਾਂ ਮੁੰਡਾ ਘਰੋਂ ਪਿੱਕ, ਸ਼ਿਵਮ ਖੁਰਾਣਾ ਜੀ। ਤੇ ਹੌਲੀ ਹੌਲੀ ਲੈ ਕੇ ਤੇ ਆਪਾਂ ਚੱਲਦੇ ਹਾਂ ਹੌਲੀ ਹੌਲੀ। ਲੋਕੀ ਤੇ ਠੰਡੀ ਠੰਡੀ ਚੱਲ ਰਿਹਾ ਹੁੰਦਾ। ਤੇ ਮੁੰਡੀ ਜਮਾਲ ਪਹਿਲਾਂ ਮਾਰ ਆਉਣੇ ਆਪਾਂ ਗੇੜਾ ਤੇ ਫਿਰ ਚੱਲਦੇ ਹਾਂ ਆਪਾਂ ਦਾਨੇ ਵਾਲ ਬੋਰ ਵਾਲੀ ਲੋਕੇਸ਼ਨ ਤੇ। ਚੈੱਕ ਕਰੋ ਬੱਦਲ, ਚੈੱਕ ਕਰੋ। ਉਤੋਂ ਜੰਗ ਦੇ ਮਾਹੌਲ ਨੇ, ਉਤੋਂ ਰੱਬ ਦੀ ਜੰਗ ਦੇ ਵੀ ਮਾਹੌਲ ਨੇ, ਹਨਾ।
ਆਹਾ ਲੱਗੀ ਪਈ ਆ।
ਆਹਾ ਆਹਾ ਸਾਲੇ ਕਾਲਜ ਨਾ ਜਾਇਆ ਕਰੋ, ਸ਼ਹੀਦੀ ਕਾਲਜ ਚ ਭੈਣ ਚ ਲਾਸ਼ ਵੀ ਨਹੀਂ ਲੱਭਣੀ ਇੰਨੇ ਅੱਜ ਤੁਹਾਡੀ।
ਗੱਲ ਹੀ ਨਹੀਂ ਵੀਰੇ।
ਮੋੜ ਕਿਉਂ ਦਿਆ ਬਾਊ। ਚਲੋ ਮਿਲਦੇ ਤੁਹਾਨੂੰ। ਇਹ ਸਾਰੇ ਦਿਨ ਦੀਆਂ ਮੁਸ਼ਕਲਾਂ ਦਾ ਹੱਲ ਕਰਦੇ ਹੋਏ ਆਪਾਂ ਲੈ ਆਏ ਆ ਆਪਣਾ ਬੁਲਟ ਤੇ ਆਪਣਾ ਮੋਟਰਸਾਈਕਲ ਆਪਣੇ ਖੇਤਾਂ 'ਚ। ਸਾਰਾ ਕੰਮ ਹੋ ਗਿਆ ਰੈਡੀ, ਨਾਲ ਲਿਆਂਦੀ ਆਪਾਂ ਲੇਬਰ ਤਾਂ ਕਿ ਪੈਪਾਂ ਜਿਹੜੀਆਂ ਬਚੀਆਂ ਸੀ ਉਹ ਵੀ ਉੱਤੇ ਚੜਾ ਦਈਏ। ਤੇ ਅੱਜ ਤਾਂ ਹੋ ਗਈ ਹੈ ਮਸ਼ੀਨ ਫਿੱਟ, ਤੇ ਕੱਲ ਨੂੰ ਕਰਦੇ ਹਾਂ ਆਪਾਂ ਦੁਬਾਰਾ ਤੋਂ ਆਪਣਾ ਬੋਰ ਸਟਾਰਟ। ਤੇ ਉੱਤੋਂ ਖਬਰਾਂ ਹੋ ਰਹੀਆਂ ਕਿ ਜੰਗ ਵੀ ਲੱਗ ਗਈ ਹੈ। ਆਪਾਂ ਤਾਂ ਭਾਈ ਖੈਰ ਮੰਗਦੇ ਪਾਕਿਸਤਾਨ ਵਾਲਿਆਂ ਦੀ ਵੀ ਤੇ ਹਿੰਦੁਸਤਾਨ ਵਾਲੇ ਵੀ, ਆਪਣੇ ਭਰਾਵਾਂ ਦੀ, ਭਾਈ ਕਿਸੇ ਇਨੋਸੈਂਟ ਦੀ ਜਾਨ ਨਾ ਜਾਵੇ। ਤੇ ਬਾਕੀ ਲਵ you ਆ ਸਾਰਿਆਂ ਨੂੰ, ਤੇ ਜੋ ਹੋਊਗਾ ਦੁਨੀਆ ਨਾਲ ਹੀ ਇਹ ਵੇਖੀ ਜਾਊਗੀ, ਰੱਬ ਰਾਖਾ ਸਾਰਿਆਂ ਦਾ। ਤੇ ਰਾਤ ਹੋ ਚੁੱਕੀ ਏ, ਦਿਨ ਢਲ ਚੁੱਕਿਆ ਏ, ਤੇ ਆਪਾਂ ਜਲਦੀ ਤੋਂ ਜਲਦੀ ਕੰਮ ਨਿਬੇੜ ਕੇ ਤੇ ਜਾਂਦੇ ਹਾਂ। ਅੱਜ ਤਾਂ ਕੰਮ ਹੋ ਗਿਆ ਕੰਪਲੀਟ, ਤੇ ਅੱਜ ਦੇ ਵਲੋਗ ਦੀ ਐਂਡਿੰਗ ਕਰਦੇ ਆਪਾਂ ਇੱਥੇ ਹੀ। ਵੈਲਡਿੰਗ ਵਾਲੀ ਮਸ਼ੀਨ ਜਾ ਰਹੀ ਹੈ ਉਹਦੇ ਘਰੇ, ਤੇ ਕੱਲ ਨੂੰ ਆ ਜੀ ਟਾਈਮ ਨਾਲ, ਠੀਕ ਏ?
ਟੈਨਸ਼ਨ ਨਾ ਲਓ, ਮਿਸਤਰੀ ਦੇ ਨਾਲ ਹੀ ਆ ਜਾਣਾ ਮੈਂ।
ਟੈਨਸ਼ਨ ਕਾਂ ਦੀ ਭਰਾਵਾ, ਤੇਰੇ ਹੁੰਦੇ ਆ। ਬਸ ਠੀਕ ਏ।
ਹਾਂਜੀ।
ਅੱਜ ਦੇ ਵਲੋਗ ਦੀ ਕਰਦੇ ਆਪਾਂ ਐਂਡਿੰਗ ਇੱਥੇ ਹੀ। ਮਿਲਦਾ ਤੁਹਾਨੂੰ ਕੱਲ ਨੂੰ ਨਵੀਂ ਸੁਬਾਹ ਦੀ ਸ਼ੁਰੂਆਤ ਤੇ, ਉਦੋਂ ਤੱਕ ਲਈ ਧੰਨਵਾਦ।
ਲੱਗੇ ਵੀਰਾਂ ਨੇ ਆਪਣਾ ਅੱਜ ਬੁਲਟ ਧੋਣ ਵਾਸ਼ਿੰਗ ਤੇ, ਤੇ ਕਰਾ ਕੇ ਵਾਸ਼ਿੰਗ ਫੋਨ ਨਾਲ ਮਿਲਦੇ ਆ ਤੁਹਾਨੂੰ ਪੂਰੀ ਕਲੀਨਿੰਗ ਕਰਾ ਕੇ। ਕੀ ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਹਾਂਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਤੇ ਫਿਰ ਤੋਂ ਨਵੇਂ ਦਿਨ ਦੀ ਨਵੀਂ ਸ਼ੁਰੂਆਤ। ਆਪਾਂ ਅੱਜ ਕੀਤਾ ਹੈ ਬੋਰ ਦੀ ਐਂਡਿੰਗ ਤੇ ਹੁਣ ਬੋਰ ਦੀ ਸਫਾਈ ਕਰ ਰਹੇ ਹਾਂ, ਬੋਰ ਨੂੰ ਚੁਕਾ ਰਹੇ ਹਾਂ। ਕਈ ਏਰੀਆ 'ਚ ਬੋਰ ਨੂੰ ਚੱਕਣਾ ਕਹਿੰਦੇ, ਕਈ ਏਰੀਆ 'ਚ ਗੱਬ ਕੱਢਣੀ, ਕਈ ਏਰੀਆ 'ਚ ਸਫਾਈ। ਟੁੱਲੂ ਪੰਪ ਲਾਤਾ ਹੈ, ਪਾਣੀ ਨਿਕਲਣਾ ਹੋ ਗਿਆ ਸ਼ੁਰੂ, ਸਫਾਈ ਹੋ ਗਈ। ਪੰਜ ਘੰਟੇ ਲਗਾਤਾਰ ਚੱਲੂਗਾ। ਛੇ ਸਿਲੰਡਰ ਇੰਜਨ ਦਾ ਜਨਰੇਟਰ ਲੱਗਾ ਹੈ ਧਾਰੀ ਮਾਰ। ਤੇ ਚਲੋ ਬਾਬੇ ਦੀ ਮਿਹਰ ਰਵੇ, ਵਧੀਆ ਵਧੀਆ ਮਿੱਠਾ ਮਿੱਠਾ ਪਾਣੀ ਨਿਕਲੇ। ਤੇ ਕਰਦੇ ਹੁਣ ਆਪਾਂ ਪ੍ਰਬੰਧ ਬਾਕੀ ਦਾ। ਚਾਹ ਲਿਆਉਣੇ ਆ ਵੀਰਾਂ ਲਈ। ਕੀ ਜੰਗ ਦੇ ਹੋ ਗਏ ਨੇ ਐਲਾਨ ਤੇ ਮਿਲਟਰੀ ਵਾਲਾ ਰੋਡ ਜਿਹੜਾ ਆਪਣੇ ਪਿੰਡੋਂ ਲੰਘਦਾ ਹੈ ਉਹ ਬੰਨਾ ਹੋ ਗਿਆ ਹੈ ਸ਼ੁਰੂ। ਤੇ ਉੱਤੋਂ ਪੰਪਾਂ ਦੀ ਹਾਲਤ ਵੀ ਮੰਦੀ ਹੋ ਗਈ ਏ, ਤੇਲ ਮੁੱਕ ਚੁੱਕੇ ਨੇ ਪੰਪਾਂ ਵਿੱਚ। ਉੱਤੋਂ ਰੱਬ ਨੇ ਵੀ ਕਹਿਰ ਵਰਸਾਤਾ ਹੈ, ਮੀਂਹ ਬਾਰਿਸ਼ ਆਣੀ ਸ਼ੁਰੂ ਹੋ ਗਈ ਏ। ਤੇ ਰੋਡ ਪੂਰੇ ਜੋਰਾਂ ਸ਼ੋਰਾਂ 'ਚ ਲੱਗੇ ਨੇ ਬਣਾਉਣ, ਪਹਿਲਾਂ ਕੋਈ ਪੁੱਛਦਾ ਨਹੀਂ ਸੀ। ਤੇ ਪੰਪਾਂ ਤੇ ਤਾਂ ਤਿੰਨ ਪੰਪ ਹੋ ਆਏ ਸਵੇਰ ਦੇ, ਤੇਲ ਹੀ ਨਹੀਂ ਕਿਤੋਂ ਮਿਲ ਰਿਹਾ, ਡੀਜ਼ਲ ਨਹੀਂ ਮਿਲ ਰਿਹਾ, ਪੈਟਰੋਲ ਤਾਂ ਚਲੋ ਹਜੇ ਪਿਆ ਹੋਇਆ, ਲੋਕਾਂ ਨੇ ਡਰਮ ਵਗੈਰਾ ਫੁੱਲ ਕਰਾ ਲਏ। ਤੇ ਕਹਿੰਦੇ ਪਏ ਆ ਬਾਰਾਂ ਹਜ਼ਾਰ ਲੀਟਰ ਸਾਡਾ ਤੇਲ ਆਉਂਦਾ ਪਿਆ, ਸ਼ਹਿਰ ਦਾ ਮੇਨ ਪੰਪ ਏ। ਬਾਕੀ ਤਿੰਨ ਪੰਪਾਂ 'ਚ ਵੀ ਹੋਏ ਆ, ਉਹ ਵੀ ਕਹਿੰਦੇ ਸਾਡੇ ਕੋਲ ਤੇਲ ਨਹੀਂ ਹੈਗਾ। ਤੇ ਚਲੋ ਛੇਤੀ ਤੋਂ ਛੇਤੀ ਬਾਬਾ ਸੁੱਖ ਹੀ ਰੱਖੇ ਪੰਜਾਬ ਦੇ ਸਿਰ ਤੇ, ਪੰਜਾਬ 'ਚ ਸਾਰੇ ਹਿੰਦੁਸਤਾਨ ਪਾਕਿਸਤਾਨ ਵੀ ਉਹਦਾ ਬਾਬਾ ਮਿਹਰ ਰੱਖੇ। ਤੇ ਫਿਰ ਕਰਕੇ ਤੇ ਆਪਾਂ ਸ਼ਗਿਰਦ ਵੀ ਨਾਲ ਆਪਣੇ ਆਏ ਨੇ, ਪੰਜ ਪੰਜ ਲੀਟਰ ਕਹਿ ਕੇ ਆਪਾਂ ਨੂੰ ਡੀਜ਼ਲ ਮਿਲਦਾ ਪਿਆ।
ਕੋਈ ਚੱਕ ਕੇ ਵੀ ਲਿਜਾ ਸਕਦਾ।
ਤੇ ਆਪਾਂ ਮਿਹਰ ਬਾਬਾ ਸੁੱਖ ਰੱਖੇ।
ਆ ਤੇਰੀ ਕਹਿਣੀ ਮੈਂ ਗਾਇਬ ਕਰਕੇ ਆਉਣਾ ਪਹਿਲਾਂ।
ਆ ਵੀਰ ਹਣੀ ਮਿਲੇ ਨੇ ਪੰਪ ਤੇ। ਕੀ ਹਾਲ ਵੀਰ, ਤੇਲ ਕਿਉਂ ਨਹੀਂ ਮਿਲਦਾ ਪਿਆ?
ਤੇਲ ਦੀ ਸ਼ਾਰਟੇਜ ਆਈ ਹੋਈ ਭਾਜੀ।
ਛੋਟੇ ਚ ਆ ਗਈ।
ਆਓ ਵੇਖੋ, ਲਾਈਨ ਲੱਗੀ ਹੋਈ ਹੈ ਜੀ ਤੇਲ ਵਾਸਤੇ।
ਹਾਂ, ਲੈਣ ਲੱਗੀ, ਤੇਲ ਮਿਲਦਾ ਨਹੀਂ। ਬਾਬਾ ਸੁੱਖ ਰੱਖੇ ਸਾਰਿਆਂ ਨੂੰ। ਚਲੋ ਮਿਲਦੇ ਆ ਤੁਹਾਨੂੰ ਆਪਣੇ ਬੋਰ ਵਾਲੀ ਲੋਕੇਸ਼ਨ ਤੇ। ਜੀ ਕੀ ਹਾਲ ਚਾਲ ਸਾਰਿਆਂ ਨੂੰ? ਤੇ ਅੱਜ ਬੋਰ ਤੇ ਪੈ ਲਈ ਆ ਪਾਈਪਲਾਈਨ, ਪੈ ਰਹੀ ਆ ਪਾਈਪਲਾਈਨ। ਹਾਂਜੀ, ਕੀ ਹਾਲ ਚਾਲ ਸਾਰਿਆਂ ਨੂੰ? ਅੱਜ ਬੋਰ ਤੇ ਆਏ ਆ ਤੇ ਪੈ ਰਹੀ ਆ ਪਾਈਪਲਾਈਨ ਆਪਣੀ, ਤੇ ਮੁੰਡੇ ਲੱਗੇ ਹੋਏ ਪੂਰੇ ਜੋਰਾਂ ਸ਼ੋਰਾਂ ਨਾਲ ਕੰਮ ਕਰਨ, ਤੇ ਆਪਾਂ ਵੀ ਆਪਦਾ ਮਾਰਨ ਦੇ ਆ chill ਕੋਲ ਬੈਠੇ।
ਸਫਰ ਨਿਕਲ ਗਈ ਉਹ।
ਹਾਂਜੀ ਵਿੱਕੀ ਭਾਊ, ਕਿੰਨੀਆਂ ਰਹਿ ਗਈਆਂ ਪੈਪਾਂ?
ਓ ਉਹ ਗੰਢ ਪਾਲਾ, ਗੰਢ ਪਾਲਾ।
ਹੈ ਵਿੱਕੀ ਭਾਊ, ਕਿੰਨੀਆਂ ਰਹਿ ਗਈਆਂ ਪੈਪਾਂ?
ਐ ਸੱਠ ਫੁੱਟ ਰਹਿ ਗਿਆ।
ਸੱਠ ਫੁੱਟ, ਸੱਠ ਫੁੱਟ ਤੇ ਤਿੰਨ ਪੈਪਾਂ ਰਹਿ ਗਈਆਂ।
ਵੇਲਾ ਵੇਲਾ ਗੰਢ ਪਾਈ।
ਠੀਕ ਹੈ। ਬੰਦਾ ਕੱਚਾ ਤੁਹਾਡਾ।
ਹੋਰ ਯਾਰ, ਗੰਢ ਵੇਲਾ ਪਾਉਂਦਾ।
ਇਹਨੂੰ ਇਹਨੂੰ
ਐਵੇਂ ਹੀ ਵਾਲ ਪੈਣਾ, ਹੋਰ ਕਿਵੇਂ ਪੈਣਾ?
ਥੱਲੜੀਆਂ ਤਾਰਾਂ ਇਕੱਠੀਆਂ ਕਰਿਆ ਕਰ। ਹਾਂ।
ਲੈ ਭਰਾਵਾ, ਜੇ ਸਿਰੇ ਨਿਕਲ ਗਈ ਤੁਹਾਡੀ ਜ਼ਿੰਮੇਵਾਰੀ, ਮੇਰੀ ਨਹੀਂ ਜ਼ਿੰਮੇਵਾਰੀ।
ਰੱਬ ਦਾ ਨਾਂ ਲਿਆ ਕਰ।
ਰੱਬ ਦਾ ਨਾਂ ਹੈਗਾ ਹੀ ਹੈ। ਚੱਲ।
ਲਓ ਜੀ, ਲੈ ਕੇ ਬਾਬੇ ਦਾ ਨਾਂ ਤੇ ਪੈਪ ਦਿੱਤੀ ਚੱਕ ਰੱਬ ਨੂੰ।
ਐਡਾ ਲੰਮਾ ਹੀ ਪੈਪ।
ਭਾਉ ਕੀ ਕਹਿ ਰਿਹਾ ਏ?
ਭਰਾਵਾ, ਪੈਪ ਹੀ ਐਡਾ ਲੰਮਾ।
ਵੀਹ ਫੁੱਟ ਦਾ।
ਅੱਛਾ ਅੱਛਾ, ਲਓ ਬਾਬੇ ਦਾ।
ਲਓ ਜਾਉਣ ਦੇ।
ਉਹ ਵਿਚਾਰਾ ਚੁੱਪ ਹੀ ਹੋ ਗਿਆ ਹੈ। ਤੂੰ ਚੁੱਪ ਹੀ ਹੋ ਗਿਆ ਹੈ, ਤੂੰ ਚੁੱਪ ਹੀ ਹੋ ਗਿਆ
ਹਾਂ, ਮੈਂ ਚੁੱਪ ਹੀ ਹੋਣਾ, ਮੈਨੂੰ ਭਾਈ ਬੈਠੇ ਰੱਸਾ ਫੜਾਇਆ ਕਿੱਡਾ ਵੱਡਾ।
ਬਾਹਰ ਲਾਈ ਦੀ ਸਾਈਡ ਤੇ।
ਹੈ।
ਇਧਰ ਫਾਂਗ ਪਈ ਸੀ ਪੂਰੀ।
ਕਰੋ ਸਾਈਡ ਤੇ।
ਤਰ੍ਹਾਂ ਰੱਖੀ ਨਾ ਸਹੀ।
ਲੱਗੇ ਹੋਏ ਸੋਲੂਸ਼ਨ ਲਾਉਣ
ਠੀਕ ਹੈ ਜੀ।
ਐਨ ਤਸੱਲੀ ਨਾਲ ਮੇਰਾ ਵੀਰ।
ਆ ਚੰਗੀ ਤਰ੍ਹਾਂ ਨਵਾਤਾ ਕਰੋ।
ਗੜਾ ਦੇ ਹਜੇ ਮਿੰਟੋ ਮਿੰਟੀ ਆਉਣ ਦੇ।
ਪਰ ਟੋਕ ਤੱਕ ਵੇਖੀ ਜਾਂਦਾ ਕਿਵੇਂ।
ਜਾਣ ਦੇ, ਢਾਈ ਫੁੱਟ ਥੱਲੇ
ਚੱਲ ਗਿਆ ਗਿਆ ਆ ਗਿਆ ਹੀ ਇੱਥੋਂ ਤੱਕ।
ਜਾਣ ਦੇ, ਜਾਣ ਦੇ, ਆਪ ਨੀ ਨਾਲ ਜਾਣਾ, ਉੱਤੇ ਹੀ ਚੜ।
ਬਸ ਬਸ, ਇਹਨਾਂ ਤਾਂ ਗਿਆ।
ਚਲੋ ਮਿਲਦੇ ਆ ਤੁਹਾਨੂੰ ਸਾਰੀਆਂ ਪੈਪਾਂ ਪਾ ਕੇ। ਹਾਂਜੀ,
ਬਸ ਚੁੱਪ।
ਐਡੀਟਰ ਸੀਨ ਕੱਟ। ਹਾਂਜੀ
ਕੀ ਹਾਲ ਚਾਲ ਆ ਦੋਸਤੋ, ਠੀਕ ਹੋ?
ਮੁੰਡਿਓ, ਕੀ ਕਹਿੰਦੇ, ਕੀ ਕਹਿੰਦੇ? ਲੇਬਰ ਨੂੰ ਛੱਡਣ ਚੱਲੇ ਆ। ਫੜੋ ਮਧੂ ਲੈ ਲਓ, ਪੰਜ ਸੌ ਰੁਪਇਆ ਚੌਧਰੀ ਦੇਤਾ ਤੇਰੇ ਬੰਦਿਆਂ ਨੂੰ। ਲਓ ਮਧੂ, ਮਧੂ ਕੌਣ ਸਾ ਮਧੂ ਕੁੜੀ ਆ। ਚਲੋ ਹੁਣ ਮਜ਼ਾਕ ਦੀਆਂ ਗੱਲਾਂ ਸਾਈਡ ਤੇ, ਪੁਰਾਣੀ ਗੱਡੀ ਆਈ ਲੱਗੀ ਕੰਮ ਤੇ, ਤੇ ਅੱਜ ਫਿਰ ਮਾਰੀ ਦਿਆਂ ਪੈਟਰੋਲ ਫੂਕਣਾ ਹੀ ਪਿਆ।
ਆਹੋ, ਪਰ ਅੱਗੇ ਤਾਂ ਜਿਵੇਂ ਆਪਾਂ ਪੈਟਰੋਲ ਫੂਕਦੇ ਹੀ ਨਹੀਂ ਐ।
ਹੋਰ ਗੱਲ ਕਿਆ? ਆ ਗਿਆ, ਆ ਗਿਆ ਮੈਂ। ਚਲੋ ਇਹਨਾਂ ਨੂੰ ਲੈ ਕੇ ਮਧੂ ਦੀ ਛੱਡ ਕੇ ਆਉਣੇ ਆ, ਮਿਲਦੇ ਤੁਹਾਨੂੰ।